ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ sandhu badarpuria dairy farm ਵਿੱਚ। ਆਸ ਕਰਦੇ ਹਾਂ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਕਿ ਆਪਣੀ ਨਰਖ ਪਰਖ ਤਸੱਲੀ ਕਰਕੇ ਲੈ ਕੇ ਜਾਇਆ ਕਰੋ, ਫਰਜ਼ ਬਣਦਾ। ਅੱਜ ਦੀ ਵਿਜ਼ਿਟ ਪਿੰਡ ਮਾਣੇ ਮੱਲੀਆਂ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਵੀ ਇਹਨੂੰ ਤਰਨਤਾਰਨ ਸਾਹਿਬ ਹੀ ਪੈਂਦੀ ਆ। ਬਾਈ ਸ਼ਮਸ਼ੇਰ ਸਿੰਘ ਦੇ ਫਾਰਮ ਤੇ ਪਹੁੰਚ ਚੁੱਕੇ ਆ। ਤਿੰਨ ਐਨੀਮਲ ਲੈ ਕੇ ਆਇਆ ਇਹ, ਦੋ ਮੱਝਾਂ ਤੇ ਇੱਕ ਵਹਿੜ। ਵਧੇਰੇ ਜਾਣਕਾਰੀ ਲੈ ਕੇ ਸਾਂਝੀ ਕਰਦੇ ਆ, ਐਂਡ ਤੱਕ ਜ਼ਰੂਰ ਬਣੇ ਰਹੋ। ਆਪਣੀ ਨਰਖ ਪਰਖ ਤਸੱਲੀ ਕਰਕੇ ਲੈ ਕੇ ਜਾਇਓ, ਫਰਜ਼ ਬਣਦਾ ਹੈ।
ਹੈਲੋ,
ਤੇ ਆਓ ਕਰੀਏ ਗੱਲਬਾਤ, ਪੁੱਛ ਕੇ ਵਧੇਰੇ ਜਾਣਕਾਰੀ, ਦੱਬ ਕੇ ਗਾਂ ਸ਼ੇਅਰ ਕਰ ਦਿਓ।
ਉਹ ਜਿਹੜਾ ਮਰਜ਼ੀ ਨਾ ਵੀਡੀਓ ਬਣਾਉਣ ਡਈ ਮਿਕਸੀ ਲੈ ਆ।
ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਜੋ?
ਵਧੀਆ, ਠੀਕ ਜੇ?
ਹਾਂਜੀ ਵਧੀਆ ਜੀ, ਵਧੀਆ ਮਹਾਰਾਜ, ਕੀ ਹਾਲ ਜੋ?
ਵਧੀਆ, ਵੇਖ ਗਿਆ ਮਾਲ?
ਹਾਂਜੀ ਵੇਖ ਗਿਆ, ਕਰ ਆਏ ਯਾਤਰਾ?
ਹਾਂ ਘਰ ਆਇਆ ਜੀ, ਚੜ੍ਹਦੀ ਕਲਾ ਆ ਗਈ ਤੇ ਹੈਂ।
ਹਾਂਜੀ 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 ਹਾਂਜੀ, ਚਲੋ ਮਹਾਰਾਜ ਤੇ ਜਾਣਾ ਚਾਹੀਦਾ ਕਿ।
ਆਹੋ, ਬਸ ਸਾਲ ਪਿੱਛੋਂ ਕਿਤੇ ਇਹ ਤਿਉਹਾਰ ਆਉਂਦਾ ਹੈ ਤੇ
ਹਾਂਜੀ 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 ਹਾਂਜੀ, ਕਰਮਾਂ ਭਾਗਾਂ ਵਾਲਾ ਜਾਂਦਾ ਕਿ। ਹਾਂਜੀ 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 ਹਾਂਜੀ,
ਜਾਇਆ ਕਿੱਥੇ ਜਾਂਦਾ। ਤੁਹਾਡੇ ਵਰਗੇ ਭੈਣ ਭਰਾਵਾਂ ਦਾ ਸੰਯੋਗ ਪਿਆਰ ਹੀ ਇੰਨਾ, ਜਾਣ ਦਿੰਦੇ ਨਹੀਂ ਤੇ ਹੈਂ, ਬੜੇ ਮੱਲੋ ਮੱਲੀ ਗਏ ਧੱਕੇ ਨਾਲ ਜ਼ੋਰ ਨਾਲ।
ਨਹੀਂ ਜਾਣ ਨਹੀਂ ਦਿੰਦੇ ਕਿ ਅਸੀਂ ਤਾਂ ਦੋ ਦਿਨ ਬੜੇ ਔਖੇ ਕੱਢੇ ਆ ਤੇ। ਹਾਂਜੀ ਹਾਂਜੀ ਹਾਂਜੀ
ਤੇ ਚਲੋ ਮੁੜ ਆਏ ਜਲਦੀ ਇੱਕ ਦਿਨ ਹੀ ਲਾ ਕੇ।
ਹਾਂਜੀ ਹਾਂਜੀ ਹਾਂਜੀ।
ਤੇ ਐਡਰੈਸ ਕਰੀਏ ਨੋਟ।
ਪਿੰਡ ਮਾਣੇ ਮੱਲੀਆਂ ਜੀ, ਤੇ ਪਿੰਡ ਮਾਣੇ ਮੱਲੀਆਂ ਤੇ ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ।
ਹਾਂ, ਜ਼ਿਲ੍ਹਾ ਤੇ ਤਹਿਸੀਲ ਤੇ ਮੋਬਾਈਲ ਨੰਬਰ।
ਮੋਬਾਈਲ 97797 21242।
ਠੀਕ ਆ, ਵੈੜ ਤੋਂ ਕਰੀਏ ਸ਼ੁਰੂਆਤ।
ਹਾਂਜੀ ਵੈੜ ਤੋਂ ਕਰ ਲਓ।
ਠੀਕ ਆ, ਤੇ ਕਿੰਨਵਾਂ ਸੂਆ?
ਇਹ ਭਾਜੀ ਪਹਿਲੇ ਦੂਜੇ ਸੂਏ ਵੈੜ ਸੂਈ ਆ।
ਜਰਸੀ ਆ ਗਈ ਹਨਾ।
ਹਾਂਜੀ ਹਾਂਜੀ, ਕੰਨੀਆਂ ਵਾਲੇ ਦੰਦ ਜੇ ਬਰਾਬਰ ਕਰਨੇ ਨੇ।
ਵਾਹ ਜੀ ਵਾਹ, ਵਾਹ ਜੀ ਵਾਹ।
ਹਾਂਜੀ, ਤੇ ਜਰਸੀ ਦਾ ਕ੍ਰਾਸ ਆ। ਹਾਂਜੀ ਹਾਂਜੀ ਹਾਂਜੀ, ਤੇ ਬਾਕੀ ਇਹ ਮਾਰੇ ਸੰਧੂ ਸਾਹਿਬ, ਇਹ ਇਸ ਤਰ੍ਹਾਂ ਚੱਕਰ ਹੈ ਵੀ ਜਦੋਂ ਚੋਲੀ ਦੀ ਆ ਨਾ, ਇਹਦੇ ਥੱਲੇ ਥਣ ਹੀ ਦਿਸਣਗੇ, ਇਹ ਨਹੀਂ ਵੀ ਬਹਾਨਾ ਇਸ ਤਰ੍ਹਾਂ ਹੀ ਬਣ ਛੱਡੂਗੀ।
ਹਾਂ, ਚੱਡਾ ਹੀ ਬੜਾ ਲੱਗਾ ਕਮਾਲ ਦਾ ਨੂੰ। ਅੱਛਾ, ਐ ਨੁੱਚੜ ਜੂਗੀ ਹਨਾ।
ਹਾਂਜੀ ਹਾਂਜੀ, 23 ਕਿਲੋ ਦੁੱਧ ਆ ਥੱਲੇ ਦੇ, ਹੋਊ 24 ਕਿਲੋ, ਦੱਸਣਾ ਆਪਾਂ ਕਿਲੋ ਘੱਟ ਆ।
23 ਕਿਲੋ। ਅੱਛਾ, ਉਹ ਬੱਚਾ ਡੱਬਾ।
ਉਹ ਬੱਚਾ ਇਹਨੂੰ ਅੱਜ ਕੋਈ ਸੂਈ ਨੂੰ ਕੋਈ 12-13 ਦਿਨ ਹੋ ਗਏ ਆ। ਤੇ ਬਾਕੀ ਚੱਕਰ ਇਹ ਆ ਵੀ ਕੱਲ ਦੀ ਆਈ ਆ, ਥੋੜਾ ਜੀ ਜੂ ਘੱਟ ਲਾਇਆ ਕਰਕੇ ਥੋੜੇ ਪੱਠੇ ਘੱਟ ਚੁੱਕਣ ਡਈ ਆ। ਹਾਂਜੀ ਹਾਂਜੀ, ਬਾਕੀ ਠੰਡੀ ਧੀਰੀ ਬੜੀ, ਇੱਧਰ ਵੇਖੋ।
ਚਲੋ ਖੁੱਲ ਗਏ, ਖੁੱਲ ਗਏ, ਤੋਰਾ ਕਰਾਈਏ ਚੈੱਕ।
ਹਾਂਜੀ ਤੋਰਾ ਕਰਾ ਦਿੰਦੇ ਭਾਈ ਸਾਹਿਬ।
ਵਾਹ ਜੀ ਵਾਹ, ਥਣ ਚੱਡਾ ਬੜਾ। 23 ਕਿਲੋ ਸੱਜਣੋ ਮੌਕੇ ਦਾ ਦੁੱਧ ਆ, 23 ਕਿਲੋ ਮੌਕੇ ਦਾ ਦੁੱਧ ਆ ਤੇ ਜਰਸੀ ਆ ਗਈ ਪੰਜਾਬ ਵਾਲੀ। ਵਾਹ ਜੀ ਵਾਹ, ਵਾਹ ਜੀ ਵਾਹ।
ਹਾਂਜੀ, ਪੰਜਾਬ ਵਾਲੀ ਜਰਸੀ ਹੈ ਜੀ। ਹਾਂਜੀ ਹਾਂਜੀ,
ਥਾਂ ਲੇਵਾ ਓਨਾ ਹੀ ਅਗਲੇ ਬੰਨੇ ਤੇ ਓਨਾ ਹੀ ਪਿਛਲੇ ਬੰਨੇ, ਪੂਰਾ ਮੈਂ ਨਾ ਓਕੇ ਰਿਪੋਰਟਾਂ ਕਰੀ ਫਿਰਦੀ ਕਰਮਾਂ ਵਾਲੀ ਹੈ। ਕਿਆ ਬਾਤਾਂ ਜੀ, ਕੱਦ ਵੀ ਪੂਰਾ ਵੱਡਾ ਹਨਾ। ਮੋੜ ਲਿਆਓ।
ਬਾਕੀ ਕੋਈ ਆਪਾਂ ਲੱਖ ਨਹੀਂ ਮੰਗਣਾ, ਡੇਢ ਨਹੀਂ ਮੰਗਣਾ, ਮੁੱਲ ਬੜਾ ਪੱਧਰ ਆਪਣਾ।
ਅੱਛਾ, ਛੋਟਾ ਜਿਹਾ ਹੀ।
ਹਾਂਜੀ, ਇਹ ਪਹਿਲੇ ਜਿੰਨੇ ਕਿਸੇ ਨੇ ਵੀਰ ਨੇ ਵੇਖ ਲਈ ਨਾ ਪਹਿਲੇ ਨਹੀਂ, ਉਹੀ ਲੈ ਜਾਊਗਾ।
ਅਗੇ ਦੁੱਧ ਦੇ ਹਿਸਾਬ ਨਾਲ।
ਹਾਂਜੀ ਹਾਂਜੀ, ਦੁੱਧ ਦੇ ਹਿਸਾਬ ਨਾਲ ਤੇ ਮੁੱਲ ਦੇ ਹਿਸਾਬ ਨਾਲ।
ਠੀਕ ਹੈ, ਨਹੀਂ ਚੀਜ਼ ਪੂਰੀ ਓਕੇ ਆ ਤੇ ਪੂਰੀ ਸਾਂਭੀ ਆ ਕਿਸੇ ਨੇ, ਥਣ ਚੱਡਾ ਚੰਗਾ, ਤੇ ਸਮਾਂ ਸੱਜਣੋ ਦੁਪਹਿਰ ਦਾ ਏ, 3 ਵੱਜ ਚੁੱਕੇ ਨੇ ਦੁਪਹਿਰ ਦੇ ਸਮੇਂ ਦੇ ਹਿਸਾਬ ਨਾਲ।
ਹਾਂਜੀ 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 3 ਵਜੇ ਦਾ ਸਮਾਂ ਹੈ ਕੋਈ ਤੇ। ਹਾਂਜੀ ਹਾਂਜੀ
ਆਰਡਰ ਕੁਆਲਿਟੀ ਦਾ ਹਿਸਾਬ ਲਾ ਲਿਓ ਕਿ ਸ਼ਾਮ ਨੂੰ ਇੰਨੀ ਕੁ ਹੋਰ ਬਣਨੀ ਆ।
ਹਾਂਜੀ ਹਾਂਜੀ।
6, 6:30 ਵਜੇ ਤਕਰੀਬਨ ਅੱਜ ਕੱਲ੍ਹ ਚਵਾਈ ਹੁੰਦੀ ਆ।
ਜਿਹੜੀ ਭਾਜੀ ਵੱਡੀ ਗਾਂ ਹੁੰਦੀ ਆ, ਉਹਨੂੰ ਚਵਾਈ ਟਾਈਮ ਤੋਂ ਟਾਈਮ ਹੀ ਹੋਣੀ ਆ, ਉਹਨੂੰ ਕੋਈ ਗਲਤ ਗੱਲ ਨਹੀਂ ਕੋਈ ਕਰ ਸਕਦਾ।
ਹਾਂ
ਜੇ ਕੋਈ ਗਲਤ ਗੱਲ ਕਰੂਗਾ ਤੇ ਦੁੱਧੋਂ ਘਟੂਗੀ, ਵਧਣਾ ਨਹੀਂ ਤੁਹਾਨੂੰ ਪਤਾ।
ਹਾਂ, ਵਧਣਾ ਨਹੀਂ। ਤੇ ਬਾਈ ਸ਼ਮਸ਼ੇਰ ਸਿਆਂ ਕਿੰਨੇ ਦੀ ਦੇ ਦਈਏ?
ਮੈਂ ਤਾਂ ਦੇ ਦਈਏ 82,000 ਦੀ, ਹਾਂ
ਨਹੀਂ, ਮੁੱਲ ਜਾਇਜ਼ ਜਿਹਾ ਕਰਕੇ ਫੜਾ ਦਈਏ ਇਹਦੇ 80 ਚੋਂ ਤੇ 82 ਚੋਂ, 82 ਚੋਂ ਦੋ ਛੱਡਣਾ ਤੇ 80 ਚੋਂ ਦੋ ਛੱਡਣਾ ਜੀ।
2000 ਛੱਡ ਦਈਏ। ਹਾਂਜੀ ਹਾਂਜੀ। ਹੈਂ ਨਹੀਂ, 80 ਚੋਂ 2 ਛੱਡ ਦਈਏ, ਚਲੋ 4000 ਘੱਟ, ਬਾਕੀ ਇੰਨਾ ਕੀ ਮਾਨਤਾਨ ਹੋਣਾ ਤੁਹਾਨੂੰ ਪਤਾ।
ਅੱਛਾ, 4000 ਘੱਟ ਹੋ ਗਈ, ਹੋਰ 1000 ਛੱਡ ਦਿਓ, ਹੋਰ 1000।
ਹਾਂਜੀ ਚਲੋ ਜੇ ਤੁਸੀਂ ਕਹਿ ਤਾ ਤੇ, ਪਰ ਬਾਕੀ ਨਾ ਹੁਣ ਤੁਸੀਂ ਸਿਆਣੇ ਜੋ, ਇੰਨੇ ਦੁੱਧ ਵਾਲੀ ਗਾਂ ਆਉਣੀ ਨਹੀਂ ਬਾਹਰੋਂ।
ਹਾਂ, 77,000 ਦੀ, 77,000 ਦੀ ਮਿਲ ਜੂ ਹਨਾ।
ਹਾਂਜੀ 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 ਹਾਂਜੀ।
ਤੇ ਗਾੜੀ ਝੋਟੀ ਆ ਗਈ, ਦੂਜਾ ਸੂਆ ਆ ਗਈ।
ਇਹ ਦੂਜਾ ਸੂਆ ਭਾਜੀ ਸੂਈ ਆ, ਤੇ ਆਪਾਂ ਘਰ ਵਾਲਿਆਂ ਨੇ ਕਹਿਣ ਤੇ ਆ ਵੀ 1.5 ਮਹੀਨਾ ਹੋ ਗਿਆ ਸੂਈ ਨੂੰ, ਤੇ ਆਪਾਂ ਚੋ ਕੇ ਲਿਆਂਦਾ 8 ਕਿਲੋ ਦੁੱਧ, ਆਪਾਂ 7 ਕਿਲੋ ਦੀ ਗਰੰਟੀ ਦੇਣੀ ਆ।
ਵਾਹ ਜੀ ਵਾਹ। ਅੱਛਾ ਜੀ, 8 ਕਿਲੋ ਤੇ ਮਿਲਦੀ ਚਾੜ ਤੇ
ਮਿਲ ਚੋ ਕੇ ਲਿਆਂਦੀ ਪਹਾੜੇ ਤੇ, ਦਿਹਾੜੀ ਅੱਜ ਹੀ ਆਈ, ਦਿਹਾੜੀ ਡੰਗ ਟੀਕਾ ਵੀ ਲੈ ਸਕਦੀ ਆ, ਆਪਾਂ ਗਲਤ ਗੱਲ ਕਿਉਂ ਕਰਨੀ ਆ।
ਪਹਾੜੇ ਦੇ। ਹਾਂ, ਨਹੀਂ ਠੀਕ ਆ।
ਹਾਂਜੀ ਹਾਂਜੀ।
ਦੂਸਰਾ ਸੂਆ ਆ ਗਈ, ਖੁੱਲ ਕੇ ਤੋਰਾ ਕਰਾਈਏ ਜੇ।
ਤੇ ਬਾਕੀ ਭਾਜੀ ਭਾਅ ਬੜਾ ਮਿੱਠਾ ਜੋ, ਭਾਅ ਬਹੁਤਾ ਹੀ ਮਿੱਠਾ ਕਰਮਾਈ ਦਾ।
ਅੱਛਾ, ਵਾਹ ਜੀ ਵਾਹ।
ਹਾਂਜੀ ਹਾਂਜੀ
ਕਈ ਵਾਰ ਉਪਰਾ ਥਾਂ ਕਰ ਜਾਂਦਾ ਪਸ਼ੂ।
ਹਾਂਜੀ ਹਾਂਜੀ।
ਸਿੰਘ ਬੜਾ ਸੋਹਣਾ ਲੱਗਾ।
ਸਿੰਘ ਬਾਕੀ ਝੋਟੀ ਵੇਖੋ ਜੰਮੀ ਪਲੀ ਕਿੰਨੀ ਆ, ਜੰਮੀ ਪਲੀ ਬੜੀ ਜ਼ਿਆਦੀ ਝੋਟੀ ਦੇ, ਬਹੁਤੀ ਜ਼ਿਆਦੀ ਜੰਮੀ ਪਲੀ ਆ ਤੇ।
ਵਾਹ ਜੀ ਵਾਹ।
ਬਾਕੀ ਭਾਜੀ ਖਾਲਾ ਖੋਲਾ ਬੜਾ ਵਧੀਆ, ਸੱਜਰਾਂ ਵਰਗਾ ਖਾਲਾ ਹੈ, ਸੱਜਰੀ ਆ।
ਸੱਜਰ ਹੀ ਆ।
ਹਾਂਜੀ ਹਾਂਜੀ
ਵਾਹ ਜੀ ਵਾਹ। ਮੋੜ ਲਿਓ। ਲਓ ਜੀ ਸੱਜਣੋ, ਝੋਟੀ ਚੰਗੀ ਆ, ਦੂਜਾ ਸੂਆ ਤੇ ਚਾੜ ਤੇ ਵੀ ਮਿਲ ਸਕਦੀ ਤੇ ਟੀਕਾ ਵੀ ਲਵਾ ਸਕਦੀ, ਗੱਲਾਂ ਦੋਵੇਂ ਹੀ ਆ।
ਹਾਂਜੀ।
ਕਿਉਂਕਿ ਆਈ ਆ ਆਇਆ ਜਦੋਂ ਕਿਤੇ ਦੂਜੇ ਥਾਂ ਤੇ ਪਸ਼ੂ ਜਾਂਦਾ ਨਾ, ਫਰਕ ਥੋੜਾ ਬਹੁਤਾ ਫਿਰ ਉਸ ਗੱਲ ਦਾ ਪੈ ਜਾਂਦਾ। ਥਣ ਚੱਡਾ ਬੜਾ ਸੋਹਣਾ ਏ, ਕਿਉਂਕਿ ਇੱਕੋ ਜਿਹਾ ਥਣ ਲੇਵਾ, ਕੋਈ ਬਾਈ ਨਹੀਂ, ਕੋਈ ਬੰਨਾ ਨਹੀਂ ਚੁੱਕਦੀ, ਥਣ ਇੱਕੋ ਜਿਹੇ ਚਾਰੇ। ਠੀਕ ਹੈ ਜੀ, ਫੇਸ ਕੁਆਲਿਟੀ ਵੀ ਚੰਗੀ ਅੱਗੋਂ।
ਮੈਂ ਵੇਖੋ ਥਣ ਪਾਣੀ।
ਵਾਹ ਜੀ ਵਾਹ, ਬਿਲਕੁਲ ਓਕੇ ਆ। ਕਿੰਨੇ ਦੇ ਦਈਏ?
65,000 ਦੇ ਦਈਏ ਸੰਧੂ ਸਾਹਿਬ।
ਨਹੀਂ, ਹੋਰ ਕਰੀਏ ਮਾਨ,
ਹਾਂ ਚੱਲ 2 ਛੱਡ ਦਈਏ
ਪੂਰੇ 60 ਦੀ ਕਰ ਦਈਏ।
ਫਿਰ 60 ਚੋਂ ਸੰਧੂ ਸਾਹਿਬ ਛੋੜ ਛਾਪਾ ਹੀ ਹੋਣਾ ਜੋ 150 ਜਿਹੜੀ ਗੱਲ ਆ, ਜਾਇਜ਼ ਮੁੱਲ ਕਰਨ ਡਏ ਆ, ਨਜਾਇਜ਼ ਨਹੀਂ ਕਰਨ ਡਏ।
ਠੀਕ ਆ, ਠੀਕ ਆ, ਠੀਕ ਆ।
ਹਾਂਜੀ ਹਾਂਜੀ।
ਤੇ ਆ ਗਈ ਸੂਈ ਸਵਾਈ,
ਇਹ ਉੱਚਾ ਬੱਚਾ ਜੀ 2 ਮਹੀਨਿਆਂ ਦਾ, ਤੇ ਦੁੱਧ ਦਾ ਕੱਟਾ ਜੀ, ਦੁੱਧ 10 ਕਿਲੋ।
ਆਓ ਬੱਚਾ ਹਨਾ, ਕੱਟਾ। ਠੀਕ ਹੈ, 10 ਕਿਲੋ।
ਹਾਂਜੀ ਮੌਕੇ ਤੇ ਤਿਆਰ।
ਸੂਆ ਕਿੰਨਵਾ? ਤੀਜਾ
ਸੂਆ ਤੀਜਾ ਵੀ ਮੰਨ ਲਏ ਕੋਈ ਵੀਰ ਭਰਾ, ਚੌਥਾ ਮੰਨ ਲਏ, ਕਿਉਂ ਆਪਾਂ ਮੁੱਲ ਲਿਆਂਦੀ ਆ, ਆਪਾਂ ਬਹਿਸ ਕਿਉਂ ਕਰਨੀ ਆ।
ਮੰਨ ਲੈ ਹਨਾ, ਮੁੱਲ ਲਿਆਂਦੇ। ਠੀਕ ਹੈ, ਥਾਂ ਲੇਵਾ ਪੱਧਰ ਆ।
ਹਾਂਜੀ ਹਾਂਜੀ ਹਾਂਜੀ
ਵਾਹ ਜੀ ਵਾਹ, ਖੁੱਲ ਗਈ, ਤੋਰਾ ਕਰਾ ਲਈਏ ਚੈੱਕ। ਲਓ ਵੀ ਸੱਜਣੋ, ਤੀਸਰਾ ਸੂਆ ਵੀ ਮੰਨ ਸਕਦੇ, ਚੌਥਾ ਵੀ ਮੰਨ ਸਕਦੇ, ਦੁੱਧ 10 ਕਿਲੋ ਹਾਜ਼ਰ ਆ। ਠੀਕ ਆ ਜੀ। ਤੇ ਮੈਂ ਚੰਗੀ ਆ, 2 ਮਹੀਨਿਆਂ ਦੀ ਲਗਭਗ ਸੂਈ ਆ। ਠੀਕ ਹੈ ਜੀ। ਸਿੰਗ ਮੂੰਹ ਦੀ ਬਣਤਰ ਬਿਲਕੁਲ ਵੇਖ ਸਕਦੇ ਤੁਸੀਂ, ਤੇ ਥਾਣ ਵੀ ਬਿਲਕੁਲ ਓਕੇ, ਸਾਰੇ ਚਾਰੇ ਓਕੇ ਨਾ।
ਹਾਂਜੀ। ਚਾਰੇ ਉਹਦੇ ਕੋਈ ਧੂਰੀ ਛੱਪਾ ਨਹੀਂ, ਕੋਈ ਚੱਕਰ ਨਹੀਂ ਆ।
ਠੀਕ ਆ, ਬਾਈ ਬੂਈ ਕੋਈ ਨਹੀਂ, ਬਿਲਕੁਲ ਥਾਣ ਲੇਵਾ ਪੱਧਰ ਆ।
ਜੇ ਕੋਈ ਆਨਲਾਈਨ ਮੰਗਾਉਂਦਾ ਤੇ 9 ਕਿਲੋ ਦੀ ਗਰੰਟੀ ਤੇ ਘੱਲ ਦਾਂਗੇ।
ਠੀਕ ਆ ਜੀ।
ਹਾਂਜੀ ਹਾਂਜੀ।
ਮੋੜ ਦੇ ਲਾਇਓ। ਲਓ ਜੀ, ਵਾਹ ਜੀ ਵਾਹ। ਪਿੰਡੇ ਫਿੱਕੀ ਆ, ਬਾਕੀ ਕੱਦ ਵਜਨ ਪੂਰਾ।
ਕੱਦ ਬਹੁਤ ਤਕੜਾ ਜ਼ਿਆਦਾ ਹੈ। ਵੱਡੀ ਆ ਮੈਂਹ ਭਾਜੀ।
ਵੱਡੀ ਆ ਹਨਾ। ਰੇਟ ਦੀ ਗੱਲ ਕਰੀਏ ਤੇ ਕਿੰਨੇ ਦੀ ਦੇ ਦਈਏ ਫਿਕਸ?
ਮੁੱਲ ਕਰਦੇ 63,000।
ਅੱਛਾ।
ਤੇ ਹਾਂ ਨਾ ਹੀ 60,000 ਦੀ ਭਾਜੀ ਦੇਣੀ ਆ।
ਭਾਵੇਂ ਉਹ ਲੈ ਜੇ ਭਾਵੇਂ ਉਹ ਲੈ ਜੇ, ਭਾਵੇਂ ਇਹ ਲੈ ਜੇ।
ਤੇ ਭਾਵੇਂ ਉਹ ਲੈ।
ਭਾਵੇਂ ਸੱਜਣੋ ਆ ਬਿਨਾਂ ਬੱਚੇ ਤੋਂ ਲੈ ਜਾਓ 8 ਕਿਲੋ ਵਾਲੀ, 7 ਵਾਲੀ, ਭਾਵੇਂ 10 ਕਿਲੋ ਵਾਲੀ ਬੱਚੇ ਵਾਲੀ ਲੈ ਜਾਓ, 60-60 ਹਜ਼ਾਰ ਦੀ ਜਿਹੜੀ ਮਰਜ਼ੀ ਲੈ ਜਾਓ। ਤੇ ਨਾਲ ਸੂਈ ਸਵਾਈ ਗਾਂ ਤੇ ਨਰਕ ਪਰਖ ਤੁਹਾਡਾ ਕੰਮ ਆ ਕੇ ਕਰਨਾ। ਠੀਕ ਆ ਜੀ, ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।